ਮੈਂ ਤਾਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ ਪ੍ਰੈਸ ਮੀਡੀਆ ਦਾ, ਜਿਹੜੀ ਪਬਲਿਕ ਤੱਕ ਮੇਰੀ ਆਵਾਜ਼ ਸਾਰੀ ਦੁਨੀਆ ਦੀ ਪਹੁੰਚਾਉਂਦੇ ਨੇ ਵੀ ਜਿਹੜੀ ਤੁਸੀਂ ਆਵਾਜ਼ ਪਹੁੰਚਾਈ, ਉਹਦੇ ਕਰਕੇ ਲੋਕ ਜਾਗਰੂਕ ਵੀ ਹੋਏ ਨੇ ਤੇ ਲੋਕਾਂ ਨੇ ਵੱਧ ਵੱਧ ਕੇ VOTING ਕੀਤੀ। ਮੇਰੀ ਹਾਰ ਜਿੱਤ ਸਿਰਫ ਸੱਚ ਔਰ ਝੂਠ ਦੀ ਲੜਾਈ ਸੀਗੀ। ਮੈਂ ਕਿਹਾ ਦੇਖਣਾ ਸੱਚ ਜਿੱਤੂਗਾ, ਝੂਠ ਜਿੱਤੂਗਾ। ਮੈਂ ਇਸ ਲਈ ਲੋਕਾਂ ਨੇ ਮੇਰਾ ਸਾਥ ਦਿੱਤਾ। ਮੈਂ ਪਹਿਲਾਂ ਤਾਂ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਮੈਨੂੰ ਵੱਧ ਚੜ੍ਹ ਕੇ VOTING ਕੀਤੀ। ਬਹੁਤ ਬਹੁਤ ਮੈਂ ਦਿਲੋਂ ਧੰਨਵਾਦ ਸਾਰਿਆਂ ਦਾ ਕਰਦਾ, ਵਾਰਡ ਵਾਸੀਆਂ ਦਾ।
ਤੇ ਜਿਹੜਾ ਹੁਣ ਤੁਹਾਡਾ ਜਿਹੜਾ ਮਤਲਬ ਜਿੱਦਾਂ ਹੁਣ ਤੁਹਾਡੇ ਏਰੀਆ ਦਾ ਤੁਹਾਨੂੰ ਪਤਾ ਹੈ ਕਿ ਉਹਦੇ 'ਚ ਕਾਫੀ ਸਮੱਸਿਆਵਾਂ ਪ੍ਰਵਾਸੀਆਂ ਦੀਆਂ ਹੈਗੀਆਂ, ਰੇਹੜੀਆਂ ਦੀਆਂ ਹੈਗੀਆਂ ਤੇ ਜਾਂ ਹੋਰ ਜਿਹੜੀਆਂ ਮਤਲਬ ਆਮ ਜਿਹੜੀਆਂ ਜਨਰਲ ਸਮੱਸਿਆਵਾਂ ਹੁੰਦੀਆਂ, ਰਾਸ਼ਨ ਕਾਰਡਾਂ ਨੂੰ ਲੈ ਕੇ ਗੱਲ ਕਰੀਏ, ਜਾਂ ਹੁਣੇ ਹੁਣੇ ਆਪਾਂ ਇਸੇ ਰੋਡ ਦੇ ਉੱਤੇ ਆ ਥੋੜ੍ਹੀ ਜਿਹੀ ਦੂਰ ਤੇ ਆਪਾਂ ਨਾ ਇੱਕ ਫਰਾਡ ਦੁਕਾਨਦਾਰ ਦਾ ਮਤਲਬ ਅਸੀਂ ਹੁਣੇ ਹੁਣੇ ਸਟੋਰੀ ਕੀਤੀ ਹੈ। ਮਤਲਬ ਉਹਨੇ ਲੋਕਾਂ ਕੋਲ ਕਾਫੀ ਪੈਸਾ ਠੱਗ ਕੇ, ਬੈਂਕਿੰਗ ਦੇ ਨਾਮ ਤੇ ਕਾਫੀ ਪੈਸਾ ਲੋਕਾਂ ਦਾ ਠੱਗ ਲਿਆ ਤੇ ਉੱਥੇ ਹੁਣੇ ਹੀ ਲੋਕੀ ਕਾਫੀ ਖੜ੍ਹੇ ਸੀ ਤੁਹਾਡੇ ਏਰੀਏ 'ਚ ਤੇ ਅਸੀਂ ਤੁਹਾਨੂੰ ਉਹਨਾਂ ਨੂੰ ਮਿਲਾ ਵੀ ਦੇਵਾਂਗੇ। ਤੇ ਉਹ ਮਤਲਬ ਇੱਦਾਂ ਦੇ ਜਿਹੜੇ ਬੰਦੇ ਜਿਹੜੇ ਪ੍ਰਵਾਸੀਆਂ ਨੂੰ ਹੋ ਕੇ ਵੀ ਪ੍ਰਵਾਸੀਆਂ ਨੂੰ ਲੁੱਟਦੇ ਪਏ ਆ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਮੇਰੇ ਤਾਂ ਹਾਲੇ ਕੋਈ ਗੱਲ ਨਹੀਂ ਆਈ ਆ। ਹਾਲੇ ਮੈਂ ਕੱਲ੍ਹ ਹੀ ਜਿੱਤਿਆ ਤੇ ਅੱਜ ਮੈਂ ਆਪਣੀ ਕੰਪਨੀ ਨੂੰ ਕਰਨ 'ਚ ਮੈਨੂੰ ਟਾਈਮ ਲੱਗ ਰਿਹਾ, ਠੀਕ ਆ। ਮੇਰੇ ਕੋਲ ਗੱਲ ਆਊਗੀ ਤਾਂ ਉਸ ਬੰਦੇ ਨੂੰ ਬੁਲਾ ਕੇ ਮੈਂ ਉਹਨਾਂ ਸਮੱਸਿਆ ਦਾ ਹੱਲ ਕਰਾਂਗਾ ਉਹਨਾਂ ਦਾ। ਤੇ ਜਿਹੜਾ ਲੋਕ ਫਰੋਡਬਾਜ਼ੀ ਕਰਦੇ ਦੁਕਾਨਾਂ 'ਤੇ ਬਹਿ ਕੇ, ਤੇ ਬੰਦਿਆਂ ਨੂੰ ਵੀ ਚਾਹੀਦਾ ਵੀ ਜੋ ਆਪਣੇ ਕੋਲ ਬੈਂਕ ਹੈਗੇ ਨੇ, ਸਭ ਕੁਛ ਆ, ਤੇ ਬੈਂਕਾਂ 'ਚ ਜਾਣ। ਟਾਈਮ ਬਚਾਉਣ ਲਈ 10 ਮਿੰਟ 2 ਮਿੰਟ ਲਈ ਅਗਲੇ ਦੁਕਾਨਾਂ 'ਤੇ ਕਿਉਂ ਜਾਂਦੇ ਨੇ, ਕਿਉਂ ਪੈਸੇ ਫਸਾਉਂਦੇ ਨੇ? ਬੈਂਕ ਰਾਹੀਂ ਜਾਣ, ਬੈਂਕ ਰਾਹੀਂ ਸਾਰਾ ਆਪਣਾ ਪੈਸੇ ਜਮ੍ਹਾਂ ਕਰਾਉਣ ਜਿੱਥੇ ਵੀ ਜਾਣ।
ਤੇ ਜਿਹੜਾ ਹੁਣ ਤੁਹਾਡਾ ਮਤਲਬ ਮੁੱਖ ਉਦੇਸ਼ ਕੀ ਹੈ, ਜਿਹੜੀਆਂ ਪਹਿਲ ਦੇ ਆਧਾਰ ਤੇ ਸਮੱਸਿਆਵਾਂ ਤੁਸੀਂ ਹੱਲ ਕਰੋਗੇ ਏਰੀਏ ਦੀਆਂ?
ਮੇਰਾ ਆਦੇਸ਼ ਇਹੀ ਹੈ, ਮੈਂ ਪਹਿਲਾਂ ਕੰਮ ਕਰਕੇ ਦਿਖਾਊਂਗਾ, ਫਿਰ ਗੱਲ ਕਰੂੰਗਾ। ਮੈਂ ਕਿਸੇ ਨਾਲ ਮੈਂ ਵਾਅਦਾ ਨਹੀਂ ਕੀਤਾ, ਮੈਂ ਕੰਮ ਕਰੂੰਗਾ। ਮੈਂ ਸਿਰਫ ਇੱਕ ਵਾਅਦਾ ਕੀਤਾ ਕਿ 95 ਵਾਰਡਾਂ 'ਚ ਸਭ ਤੋਂ ਵਾਰਡ ਆਪਣਾ ਸੋਹਣਾ ਬਣਾਊਂਗਾ ਮੈਂ। ਚਾਹੇ ਪਾਣੀ ਸਮੱਸਿਆ, ਚਾਹੇ ਸੀਵਰੇਜ ਸਮੱਸਿਆ, ਕੋਈ ਵੀ ਸਮੱਸਿਆ A to Z ਮੈਂ ਹੱਲ ਕਰੂੰਗਾ ਜਲਦ ਤੋਂ ਜਲਦ।
ਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਸਰੋਤਿਆਂ ਨੂੰ ਚੈਨਲ ਦੇ ਰਾਹੀਂ?
ਮੈਂ ਪਹਿਲਾਂ ਸੰਦੇਸ਼ ਇਹੀ ਦੇਣਾ ਚਾਹੂੰਗਾ ਵੀ ਕਿਸੇ ਗੱਲ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਮੈਂ ਜਿੱਤਿਆ ਕੈਂਡੀਡੇਟ ਆ। ਮੈਂ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਕੰਮ ਕਰਾ ਕੇ ਦਊਂਗਾ।
ਧੰਨਵਾਦ।
ਤੁਹਾਨੂੰ ਸਾਰੇ ਇੱਥੇ ਸਾਰਿਆਂ ਦੇ ਮੂੰਹ ਦਿਖਦੇ ਹੀ ਹੋਊਗੇ, ਸਾਰੇ ਖੁਸ਼ੀ ਨਾਲ ਭਰੇ ਹੋਏ ਆ। ਅਸੀਂ ਆਪਣੇ ਸਾਰਿਆਂ ਨੇ ਸਾਹ ਸੁਕਾ ਕੇ ਇਹਨਾਂ ਨੂੰ ਜਿਤਾਇਆ ਵਾ ਤੇ ਅਸੀਂ ਬਹੁਤ ਬਹੁਤ ਚਾਹੁੰਦੇ ਹਾਂ ਵੀ ਇਹ ਸਾਡੇ ਗਲੀ 'ਚ ਕੰਮ ਕਰਵਾਉਣ, ਸਾਡੀ ਗਲੀਆਂ ਬਣਵਾਉਣ ਤੇ ਹਰ ਗਲੀ 'ਚ ਇੱਕ ਨਾ ਇੱਕ ਚੌਂਕੀਦਾਰ ਹੋਵੇ। ਅਸੀਂ ਚਾਹੁੰਦੇ ਹਾਂ ਸਾਡੇ ਕੌਂਸਲਰ ਦੇ ਇਲੈਕਸ਼ਨਾਂ ਤੋਂ ਬਾਅਦ ਸਾਡੇ ਐਮਐਲਏ ਇਹ ਇਲੈਕਸ਼ਨ ਲੜਨ ਤੇ ਸਾਡੇ ਜਿੱਤਣ, ਇਹ ਕੰਮ ਹੋਰ ਕਰਾਊਗੇ। ਜੇ ਤੁਸੀਂ ਇਹਨਾਂ ਨੂੰ ਹੋਰ ਸਪੋਰਟ ਕਰੋਗੇ ਤਾਂ ਹੀ ਇਹ ਕੰਮ ਕਰਾ ਸਕੋਗੇ, ਨਹੀਂ ਤਾਂ ਨਹੀਂ ਤਾਂ ਪੰਜਾਬ ਦੀ ਆਪਣੀ ਸਰਕਾਰ ਭਗਵੰਤ ਮਾਨ, ਤੇ ਜੇ ਤੁਸੀਂ ਕਿਸੇ ਹੋਰ ਪੰਜੇ ਨੂੰ ਵੋਟ ਪਾਤੀ, ਬੀਜੇਪੀ ਨੂੰ ਵੋਟ ਪਾਤੀ, ਇੱਦਾਂ ਨਹੀਂ ਹੋਊਗਾ। ਇੱਦਾਂ ਫਿਰ ਉਹ ਹੋ ਜੂਗਾ ਨਾ, ਚੁਲਮੁਲ ਹੋ ਜੂਗੀ। ਤੁਸੀਂ ਇਸ ਲਈ ਝਾੜੂ ਨੂੰ ਹੀ ਵੋਟ ਪਾਓ ਤੇ ਝਾੜੂ ਨੇ ਹੀ ਜਿੱਤਣਾ। ਨਿੱਕੂ ਭਾਰਤੀ ਜਿੰਦਾਬਾਦ, ਨਿੱਕੂ ਭਾਰਤੀ ਜਿੰਦਾਬਾਦ। Thank you.